ਹੌਰਨ ਜ਼ਰੂਰ ਮਾਰਨਾ ਮੋੜ ਤੇ। ਸ਼ੀਸ਼ਾ ਦੇਖ ਲਓ, ਠੀਕ ਹੈ? ਪਿੱਛੇ ਗੱਡੀ ਆ ਨਾ। ਚਲੋ ਚਾੜ ਕੇ ਗੱਡੀ ਕੱਟਿਓ, ਆਪਣੀ ਸਾਈਡ ਤੇ ਰਹੋ ਇੱਧਰ, ਠੀਕ ਹੈ? ਲੈਫਟ ਸਾਈਡ ਤੇ। ਗੱਡੀ ਪਹਿਲਾਂ ਸਟਾਪ ਕਰਿਓ ਉੱਥੇ, ਆਪਾਂ ਰਾਈਟ ਜਾਣਾ, ਪਹਿਲਾਂ ਸਟਾਪ ਕਰਿਓ। ਅੱਗੇ ਜਾ ਕੇ, ਅੱਗੇ ਜਾ ਕੇ ਸਟਾਪ। ਹਾਂ ਠੀਕ ਹੈ, ਚਲੋ ਹਾਫ ਕਲੱਚ ਛੱਡੋ। Right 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 ਕਿੱਥੇ ਆ? ਰਾਈਟ ਕਿਹੜਾ ਆ? ਦੇਖ ਲਓ, ਰਾਈਟ ਚੇਤਾ ਭੁੱਲੀ ਜਾਂਦਾ। ਇੱਧਰ ਨੂੰ ਚਲੋ, ਰੇਸ ਵਧਾ ਕੇ ਗੇਅਰ ਚੇਂਜ ਕਰਨਾ। ਚੇਤਾ ਵਾ ਲੱਗਾ ਸੀਗਾ ਰਾਈਟ ਦਾ, ਚੇਤਾ ਰੱਖੀਦਾ ਹੁੰਦਾ। ਇੱਥੋਂ ਜਾਣਾ ਹਾਈਵੇ ਤੇ, ਠੀਕ ਹੈ? ਉੱਥੋਂ ਹੁਣ ਰਾਈਟ ਜਾਣਾ ਆ ਤੇ ਇੰਡੀਕੇਟਰ ਲਾ ਲਿਓ ਤੇ ਸ਼ੀਸ਼ਾ ਦੇਖ ਕੇ, ਮੂਹਰੇ ਦੇਖ ਕੇ, ਤੇ ਜਿਹੜਾ ਹਾਈਵੇ ਤੇ ਆਪਾਂ ਜਦੋਂ ਚੜ੍ਹਨਾ ਆ ਉਦੋਂ ਵੀ ਮਾੜਾ ਜਿਹਾ ਦੇਖ ਲੈਣਾ, ਸ਼ੀਸ਼ਾ ਦੇਖ ਲਿਓ। ਜੇ ਸ਼ੀਸ਼ੇ ਵਿੱਚ ਨਹੀਂ ਪਤਾ ਲੱਗਦਾ, ਜਿੱਦਾਂ ਗੱਡੀ ਤਿਰਛੀ ਹੋ ਜਾਣੀ ਆ, ਗਰਦਨ ਘੁਮਾ ਕੇ ਦੇਖ ਲਿਓ। ਟਰੱਕ ਆ, ਰੇਸ ਛੱਡ ਦਿਓ, ਰੇਸ ਛੱਡ ਦਿਓ, ਰੇਸ ਨਾ ਦੱਬੋ, ਮਾੜੀ ਜਿਹੀ ਇੱਧਰ ਨੂੰ ਗੱਡੀ ਰੱਖੋ। ਪਹਿਲਾਂ ਇਹ ਦੇਖੋ ਹੁਣ ਸ਼ੀਸ਼ੇ ਵਿੱਚ, ਠੀਕ ਆ? ਰੋਡ ਇੱਧਰੋਂ ਸਹੀ ਆ? ਅੱਛਾ, ਕਲੱਚ ਦੱਬੋ, ਜਾਂ ਤੇ ਇਹਨੇ ਨਿਕਲ ਜਾਣਾ, ਬਾਅਦ ਵਿੱਚ ਤੋਰ ਲਿਓ ਗੱਡੀ। ਚਲੋ ਇੱਧਰੋਂ ਕੱਢ ਦਿਓ। ਆ ਆ ਦੇ ਆ ਤੇ ਕੀ ਕਰਦਾ, ਕਿੱਥੇ ਵਾੜੀ ਜਾਂਦਾ ਗੱਡੀ, ਇਹਨੂੰ ਜ਼ਿਆਦਾ ਹੀ ਕਾਹਲੀ ਲੱਗਦੀ ਹੈ। ਰੇਸ ਵਧਾਓ। ਹੁਣ ਆਪਾਂ ਲਾਈਨ ਚੇਂਜ ਕਰਨੀ ਆ, ਡਬਲੀ ਲਾਈਨ ਵਿੱਚ ਜਾਣਾ ਆ। ਸ਼ੀਸ਼ਾ ਦੇਖੋ, ਰੋਡ ਖਾਲੀ ਇੱਧਰੋਂ, ਠੀਕ ਆ? ਮਾੜੀ ਮਾੜੀ ਮੂਵ ਕਰੋ ਇੱਧਰ ਨੂੰ। ਉਹ ਬੰਦੇ ਕਿੱਥੇ ਖੜੇ ਆ? ਐਕਸੀਡੈਂਟ ਹੋ ਗਿਆ। ਧਿਆਨ ਨਾਲ ਮੂਹਰੇ ਦੇਖ ਕੇ, ਇੱਧਰ ਦੇਖ ਕੇ, ਰੇਸ ਛੱਡ ਦਿਓ। ਇੱਕ ਮਿੰਟ, ਚਲੋ ਤੋਰੋ ਗੱਡੀ, ਦੱਬੋ ਰੇਸ। ਗੱਡੀ ਸਿੱਧੀ ਰੱਖਣੀ ਆ ਤੇ ਅੱਗੇ ਆਪਾਂ ਲੈਫਟ ਜਾਣਾ ਆ। ਜਿਹੜਾ ਮੂਹਰੇ ਕੱਟ ਆਉਣਾ ਆ, ਉੱਥੋਂ ਲੈਫਟ ਥੱਲੇ ਗੱਡੀ ਲਾ ਲਿਓ।
ਟਰਾਲੀ ਆ, ਦੇਖ ਕੇ ਓਵਰਟੇਕ ਕਰਨਾ ਇੱਧਰ ਦੇਖ ਕੇ। ਚਲੋ ਰੇਸ ਮਾੜੀ, ਇਹਨਾਂ ਦਾ ਵੀ ਖਿਆਲ ਰੱਖਿਓ ਮੂਹਰੇ ਗੱਡੀਆਂ ਦਾ। ਚਲੋ ਰੇਸ ਵਧਾਓ। ਟੋਆ ਵੀ ਹੈ ਮੂਹਰੇ, ਇੰਡੀਕੇਟਰ ਬੰਦ ਕਰੋ। ਚਲੋ ਰੇਸ ਦਬਾਓ। ਆਪਾਂ ਇੱਧਰ ਹੀ ਰੱਖਣੀ ਹੈ ਗੱਡੀ, ਪਿੱਛੇ ਬੱਸ ਆ, ਉਹਨੇ ਵੀ ਨਿਕਲ ਜਾਣਾ।